ਸੋ ਚਿਕਨ ਐਗਸ ਨੂੰ ਅਗਰ ਤੁਸੀਂ ਚਾਹੁੰਦੇ ਹੋ ਕਿ ਉਹ ਜਲਦੀ ਖਾਣਾ ਖਾਣਾ ਸ਼ੁਰੂ ਕਰ ਦੇਣ, ਤਾਂ ਤੁਸੀਂ ਇੱਕ ਗੱਤੇ ਦਾ ਕਟ ਆਊਟ ਬਣਾ ਲੈਣਾ ਹੈ। ਇਸ ਤਰ੍ਹਾਂ ਦਾ ਕਟ ਆਊਟ ਬਣਾ ਕੇ ਤੁਸੀਂ ਇਹਨਾਂ ਚਿਕਨਸ ਦੇ ਅੱਗੇ, ਜੋ ਹੁਣੀ ਅੰਡੇ ਚੋਂ ਨਿਕਲੇ ਆ, ਇਹਨਾਂ ਦੇ ਅੱਗੇ ਇਸ ਤਰ੍ਹਾਂ ਤੁਸੀਂ ਕਰਨਾ ਹੈ। ਦੇਖੋ, ਇਹ ਦੇਖੋ, ਦੇਖ ਰਹੇ ਆ, ਇਹਨਾਂ ਨੂੰ ਮੁਰਗੀ ਦਾ ਭੁਲੇਖਾ ਪੈਂਦਾ ਹੈ ਔਰ ਇਹਦੀ ਨਕਲ ਨਾਲ ਇਹ ਵੀ ਜਲਦੀ ਖਾਣਾ ਖਾਣਾ ਸ਼ੁਰੂ ਕਰ ਸਕਦੇ ਆ। ਸੋ ਦੇਖੋ, ਜਿੱਦਾਂ ਕਿ ਆਪਣੇ ਇਸ ਚਿਕਨ ਨੇ ਵੀ ਥੋੜ੍ਹਾ ਬਹੁਤ ਖਾਣਾ ਖਾ ਲਿਆ ਵਾ, ਖਾਣਾ ਸ਼ੁਰੂ ਕਰਤਾ। ਸੋ ਇਸ ਤਰ੍ਹਾਂ ਦਾ ਆਪਾਂ ਨੂੰ ਕਟ ਆਊਟ ਬਣਾਉਣਾ ਪਏਗਾ ਔਰ ਇਹਦੀ ਮਦਦ ਨਾਲ ਇਹ ਬਹੁਤ ਜਲਦੀ ਜੋ ਹੈ ਖਾਣਾ ਖਾਣਾ ਸ਼ੁਰੂ ਕਰ ਸਕਦੇ ਨੇ। ਸੋ ਅਗਰ ਤੁਸੀਂ ਘਰ ਦੇ ਵਿੱਚ ਇਨਕੂਬੇਸ਼ਨ ਦੇ ਰਾਹੀਂ ਇਹ ਚੂਚੇ ਕੱਢਦੇ ਹੋ, ਤਾਂ ਤੁਸੀਂ ਇਹ ਟੈਕਨੀਕ ਅਪਣਾ ਕੇ ਉਹਨਾਂ ਨੂੰ ਜਲਦੀ ਖਾਣਾ ਖਾਣ ਲਗਾ ਸਕਦੇ ਹੋ। ਔਰ ਫਿਰ ਤੁਸੀਂ ਜਦੋਂ ਵੀ ਤੁਸੀਂ ਇਸ ਤਰ੍ਹਾਂ ਕਰਿਆ ਕਰੋਗੇ, ਇਹ ਭੱਜ ਕੇ ਉਸ ਜਗ੍ਹਾ ਤੇ ਆ ਕੇ ਖਾਣਾ ਖਾਇਆ ਕਰਨਗੇ। ਤੁਸੀਂ ਦੇਖ ਸਕਦੇ ਹੋ ਇਹ ਟੈਕਨੀਕ ਕਿਸ ਤਰ੍ਹਾਂ ਯੂਜ਼ ਕਰਨੀ ਹੈ। ਔਰ ਦੇਖੋ, ਦੇਖਿਆ ਜੀ, ਉਹ ਆ ਗਿਆ ਖਾਣ ਵਾਸਤੇ। ਇਸ ਤਰ੍ਹਾਂ ਇਹ ਖਾਣਾ ਖਾਣਾ ਬਹੁਤ ਜਲਦੀ ਸਿੱਖ ਜਾਂਦੇ। ਸੋ ਦੇਖੋ, ਇਹ ਚਿਕਨ ਆਰਾਮ ਦੇ ਨਾਲ ਨਕਲ ਕੀਤੀ ਔਰ ਸਭ ਤੋਂ ਪਹਿਲੀ ਡੋਜ਼, ਯਾਨੀ ਕਿ ਅੰਡੇ ਤੋਂ ਨਿਕਲਣ ਤੋਂ ਬਾਅਦ ਸਭ ਤੋਂ ਪਹਿਲੀ ਡੋਜ਼ ਹੁਣ ਖਾ ਲਈ ਹੈ।